ਸਤਿ ਸ੍ਰੀ ਅਕਾਲ ਜੀ। Punjabi Rishte Doaba ਚੈਨਲ ਤੇ ਤੁਹਾਡਾ ਸਵਾਗਤ ਹੈ। ਇਸ ਚੈਨਲ ਤੇ ਤੁਹਾਨੂੰ ਇੰਡੀਆ ਦੇ ਅਤੇ ਫੋਰਨ ਦੀ ਹਰ ਇੱਕ ਕੰਟਰੀ ਦੇ ਰਿਸ਼ਤੇ ਦੇਖਣ ਨੂੰ ਮਿਲਣਗੇ। ਜਿਹੜੇ ਵੀ ਰਿਸ਼ਤੇ ਅਸੀਂ ਚੈਨਲ ਤੇ ਬੋਲਾਂਗੇ, ਉਹ ਸਾਰੇ ਹੀ ਰਿਸ਼ਤੇ ਫੈਮਲੀਆਂ ਦੇ ਫੋਨ ਨੰਬਰਾਂ ਸਮੇਤ ਹੋਣਗੇ। ਜੇਕਰ ਤੁਸੀਂ ਵੀ ਸਾਡੇ ਚੈਨਲ ਤੇ ਆਪਣੇ ਰਿਸ਼ਤੇ ਦੀ ਐਡ ਲਗਵਾਉਣੀ ਹੈ, ਤਾਂ ਸਾਡਾ WhatsApp number 9779599490, ਇਸ ਨੰਬਰ ਤੇ ਤੁਸੀਂ ਆਪਣਾ ਬਾਇਓਡਾਟਾ ਭੇਜ ਸਕਦੇ ਹੋ। ਚੈਨਲ ਤੇ ਲੜਕੀਆਂ ਦੇ ਰਿਸ਼ਤਿਆਂ ਦੀ ਐਡ ਬਿਲਕੁਲ ਫ੍ਰੀ ਲਾਈ ਜਾਂਦੀ ਹੈ ਅਤੇ ਲੜਕਿਆਂ ਦੇ ਰਿਸ਼ਤਿਆਂ ਦੀ ਐਡ ਦੀ ਫੀਸ ਅਸੀਂ ਇੱਕ ਵਾਰੀ ਲੈਂਦੇ ਹਾਂ ਅਤੇ ਐਡ ਨੂੰ ਬਾਰ-ਬਾਰ ਰਿਪੀਟ ਕਰਦੇ ਹਾਂ। ਅੱਜ ਅਸੀਂ ਤੁਹਾਡੇ ਲਈ ਕੁਝ ਨਵੇਂ ਰਿਸ਼ਤੇ ਲੜਕੀਆਂ ਦੇ ਲੈ ਕੇ ਆਏ ਹਾਂ। ਅੱਜ ਦੇ ਰਿਸ਼ਤੇ ਨੋਟ ਕਰੋ ਜੀ। ਪਹਿਲਾ ਰਿਸ਼ਤਾ ਜ਼ਿਲ੍ਹਾ ਸੰਗਰੂਰ ਤੋਂ, ਕਾਸਟ ਜੱਟ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 13/11/1992, ਕੱਦ 5 ਫੁੱਟ, study post graduation in history Patiala University ਤੋਂ ਕੀਤੀ ਹੋਈ ਹੈ। ਲੜਕੀ ਦੀ ਇੱਕ ਭੈਣ ਕੈਨੇਡਾ ਵਿੱਚ ਹੈ ਅਤੇ ਭਰਾ ਕੈਨੇਡਾ ਵਿੱਚ PR ਹੈ। ਲੜਕੀ ਕੈਨੇਡਾ ਵਿੱਚ ਵਿਜ਼ਟਰ ਵੀਜ਼ੇ ਤੇ ਗਈ ਹੋਈ ਹੈ। ਇਹਨਾਂ ਨੂੰ ਲੜਕਾ ਕੈਨੇਡਾ ਜਾਂ ਆਸਟ੍ਰੇਲੀਆ ਦਾ PR ਜਾਂ ਸਿਟੀਜ਼ਨ ਹੋਵੇ, ਲੜਕਾ ਸੋਹਣਾ ਹੋਵੇ ਅਤੇ ਸਮਝਦਾਰ ਹੋਵੇ ਅਤੇ ਪਰਿਵਾਰ ਵਧੀਆ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 99143। ਅਗਲਾ ਰਿਸ਼ਤਾ ਜ਼ਿਲ੍ਹਾ ਲੁਧਿਆਣੇ ਤੋਂ, ਕੈਨੇਡਾ ਸਿਟੀਜ਼ਨ, ਕਾਸਟ ਜੱਟ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 1994, ਕੱਦ 5 ਫੁੱਟ 3 ਇੰਚ, ਸਟੱਡੀ ਨਰਸਿੰਗ, ਏਰੀਆ ਲੁਧਿਆਣਾ। ਲੜਕੀ ਦੇ ਫੈਮਿਲੀ ਵਿੱਚ ਲੜਕੀ ਦੇ ਮਾਤਾ ਪਿਤਾ, ਇੱਕ ਭੈਣ ਅਤੇ ਇੱਕ ਭਰਾ ਹੈ। ਲੜਕੀ ਦੀ ਭੈਣ ਅਤੇ ਭਰਾ ਮੈਰਿਡ ਹਨ। ਇਹਨਾਂ ਨੂੰ ਲੜਕਾ ਕੈਨੇਡਾ ਵਿੱਚ ਵੈਲ ਸੈਟਲਡ, ਐਜੂਕੇਟਿਡ, ਸਮਾਰਟ ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਲੜਕੀ 20 ਦਿਨਾਂ ਲਈ ਇੰਡੀਆ ਆ ਰਹੀ ਹੈ। ਜੇਕਰ ਲੜਕਾ ਇੰਡੀਆ ਵਿੱਚ ਹੋਵੇ ਤਾਂ ਲੜਕੇ ਕੋਲ ਚੰਗੀ ਪ੍ਰਾਪਰਟੀ ਹੋਵੇ। ਵਧੇਰੇ ਜਾਣਕਾਰੀ ਲਈ ਤੁਸੀਂ ਇਸ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 7986030021। ਅਗਲਾ ਰਿਸ਼ਤਾ ਜ਼ਿਲ੍ਹਾ ਲੁਧਿਆਣੇ ਤੋਂ, ਕਾਸਟ ਸੁਨਿਆਰੇ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 29/3/2001, ਕੱਦ 5 ਫੁੱਟ 5 ਇੰਚ, ਸਟੱਡੀ ਕਾਸਮੈਟੋਲੋਜੀ ਤੇ ਜਨਰਲ ਬਿਜ਼ਨਸ। ਲੜਕੀ ਦੀ ਦੋ ਭੈਣਾਂ, ਇੱਕ ਕੈਨੇਡਾ ਵਿੱਚ PR ਹੈ ਅਤੇ ਇੱਕ ਇੰਡੀਆ ਵਿੱਚ ਹੈ। ਲੜਕੀ ਦਾ ਇੱਕ ਬ੍ਰਦਰ ਇੰਡੀਆ ਵਿੱਚ ਹੈ।
ਲੜਕੀ ਹੇਅਰ ਸਟਾਈਲ ਅਤੇ ਮੇਕਅਪ ਆਰਟਿਸਟ ਦਾ ਆਪਣਾ ਬਿਜ਼ਨਸ ਕਰਦੀ ਹੈ। ਇਹਨਾਂ ਨੂੰ ਲੜਕਾ ਕੈਨੇਡਾ ਵਿੱਚ PR ਅਤੇ ਵੈਲ ਸੈਟਲਡ, ਸਮਝਦਾਰ ਲੜਕਾ, ਨਸ਼ਾ ਰਹਿਤ ਹੋਵੇ ਅਤੇ ਸੁਭਾਅ ਵਧੀਆ ਹੋਵੇ। ਲੜਕਾ 24 ਤੋਂ 28 ਸਾਲ ਤੀਕਰ ਹੋਵੇ ਜਾਂ ਲੜਕਾ ਕੋਈ ਆਪਣਾ ਬਿਜ਼ਨਸ ਕਰਦਾ ਹੋਵੇ, ਰਿਸ਼ਤਾ ਚਾਹੀਦਾ ਹੈ। ਇਹ ਫੈਮਿਲੀ ਜ਼ਿਲ੍ਹਾ ਫਤਿਹਗੜ੍ਹ ਏਰੀਏ ਨੂੰ ਬਿਲੋਂਗ ਕਰਦੀ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 9872548899। ਅਗਲਾ ਰਿਸ਼ਤਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ, ਕਾਸਟ ਜੱਟ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 2000 ਸਨ, ਕੱਦ 5 ਫੁੱਟ 3 inch, study teacher assistant, software diploma। ਲੜਕੀ ਦਾ ਇੱਕ ਭਰਾ ਇੰਗਲੈਂਡ ਵਿੱਚ ਹੈ। ਲੜਕੀ ਔਨ ਕਾਲ ਟੀਚਰ the job ਕਰ ਰਹੀ ਹੈ। ਇਹ ਲੜਕੀ ਮੰਗਲੀਕ ਹੈ ਅਤੇ ਵਧੀਆ ਖਾਨਦਾਨ ਤੋਂ ਹੈ। ਲੜਕੀ ਦੇ ਕੰਨਾਂ ਵਿੱਚ ਸੁਣਨ ਵਾਲੀ ਮਸ਼ੀਨ ਲੱਗੀ ਹੋਈ ਹੈ। ਇਹਨਾਂ ਨੂੰ ਲੜਕਾ ਚੰਗੇ ਖਾਨਦਾਨੀ ਪਰਿਵਾਰ ਦਾ, ਨਸ਼ੇ ਪੱਤੇ ਤੋਂ ਰਹਿਤ ਹੋਵੇ ਅਤੇ ਲੜਕਾ ਪੱਗ ਬੰਨ੍ਹਦਾ ਹੋਵੇ। ਸਰਹੰਦ, ਖੰਨਾ, ਰਾਜਪੁਰਾ, ਪਟਿਆਲਾ, ਮੋਹਾਲੀ ਏਰੀਏ ਵਾਲਿਆਂ ਨੂੰ ਇਹ ਫੈਮਿਲੀ ਪਹਿਲ ਦੇਵੇਗੀ। ਮੈਰਿਜ ਬਿਊਰੋ ਵਾਲੇ ਇਸ ਫੈਮਿਲੀ ਨੂੰ ਫੋਨ ਨਾ ਕਰਨ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ WhatsApp number +14313745219। ਅਗਲਾ ਰਿਸ਼ਤਾ ਜ਼ਿਲ੍ਹਾ ਬਠਿੰਡੇ ਏਰੀਏ ਤੋਂ, ਕਾਸਟ ਸੋਨੀ ਰਾਜਪੂਤ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 20/3/2003, ਕੱਦ 5 ਫੁੱਟ 5 ਇੰਚ, ਸਟੱਡੀ ਲੜਕੀ ਨੇ ਗ੍ਰੈਜੂਏਸ਼ਨ ਕੀਤੀ ਹੋਈ ਹੈ ਅਤੇ ਆਈਲਟਸ ਵਿੱਚੋਂ 8 ਬੈਂਡ ਹਨ। ਲੜਕੀ ਨੇ ਮੇਕਅਪ ਅਤੇ ਨੇਲ ਆਰਟਿਸਟ ਦਾ ਕੋਰਸ ਕੀਤਾ ਹੋਇਆ ਹੈ। ਲੜਕੀ ਬਹੁਤ ਸੋਹਣੀ ਹੈ ਅਤੇ ਪਰਿਵਾਰ ਸਿੰਪਲ ਹੈ। ਇਹਨਾਂ ਨੂੰ ਲੜਕਾ ਕੈਨੇਡਾ, ਆਸਟ੍ਰੇਲੀਆ ਜਾਂ USA ਦਾ PR ਜਾਂ ਸਿਟੀਜ਼ਨ ਹੋਵੇ। ਜੇ ਲੜਕਾ ਇੰਡੀਆ ਵਿੱਚ ਹੈ ਤਾਂ ਵਧੀਆ ਕੰਮਕਾਰ ਤੇ ਚੰਗੀ ਪ੍ਰਾਪਰਟੀ ਅਤੇ ਜ਼ਮੀਨ ਜਾਇਦਾਦ ਵਾਲਾ ਹੋਵੇ। ਇਹਨਾਂ ਨੂੰ ਕਾਸਟ ਦਾ ਕੋਈ ਇਸ਼ੂ ਨਹੀਂ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 8427880980। ਅਗਲਾ ਰਿਸ਼ਤਾ ਕੈਨੇਡਾ ਵਿੱਚ ਰਹਿੰਦੀ ਲੜਕੀ ਦਾ। ਲੜਕੀ ਦੀ ਉਮਰ 35 ਸਾਲ, ਕੱਦ 5 ਫੁੱਟ 6 inch, study MCA post graduation। ਲੜਕੀ ਦਾ ਇੱਕ ਭਰਾ ਕੈਨੇਡਾ ਵਿੱਚ ਸੈਟਲਡ ਹੈ ਅਤੇ ਪਿਤਾ ਪੰਜਾਬ ਪੁਲਿਸ ਤੋਂ ਰਿਟਾਇਰਡ ਹਨ, ਮਾਤਾ ਹਾਊਸ ਵਾਈਫ ਹੈ।
ਇਹਨਾਂ ਨੂੰ ਲੜਕਾ ਗ੍ਰੈਜੂਏਟ ਜਾਂ ਪੋਸਟ ਗ੍ਰੈਜੂਏਸ਼ਨ ਕੀਤੀ ਹੋਵੇ ਅਤੇ ਪਰਿਵਾਰ ਵੈਸ਼ਨੋ ਹੋਵੇ, ਲੜਕਾ ਨਸ਼ਾ ਰਹਿਤ ਹੋਵੇ, ਲੜਕਾ ਕੋਈ ਆਪਣਾ ਬਿਜ਼ਨਸ ਕਰਦਾ ਹੋਵੇ ਜਾਂ ਕੋਈ ਵਧੀਆ ਜੋਬ ਕਰਦਾ ਹੋਵੇ। ਕੈਨੇਡਾ ਦੇ ਪੀਆਰ ਜਾਂ ਸਿਟੀਜ਼ਨ ਲੜਕੇ ਨੂੰ ਇਹ ਫੈਮਿਲੀ ਪਹਿਲ ਦੇਵੇਗੀ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 7589193786। ਅਗਲਾ ਰਿਸ਼ਤਾ ਲੁਧਿਆਣੇ ਤੋਂ ਕਾਸਟ ਐਸਸੀ, ਰਵਿਦਾਸੀਆ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 10 ਮਾਰਚ 1996, ਕੱਦ 5 ਫੁੱਟ, ਸਟੱਡੀ ਬੀਏ ਐਲਐਲਬੀ। ਲੜਕੀ ਦਾ ਇੱਕ ਭਰਾ ਅਤੇ ਇੱਕ ਭੈਣ ਮੈਰਿਡ ਹਨ। ਲੜਕੀ ਡਿਸਟ੍ਰਿਕਟ ਕੋਰਟ ਲੁਧਿਆਣਾ ਵਿੱਚ ਐਡਵੋਕੇਟ ਹੈ। ਇਹਨਾਂ ਨੂੰ ਰਿਸ਼ਤਾ ਲੁਧਿਆਣੇ ਤੋਂ ਹੀ ਚਾਹੀਦਾ ਹੈ। ਲੜਕਾ ਪੜ੍ਹਿਆ ਲਿਖਿਆ ਹੋਵੇ, ਲੜਕਾ ਵਧੀਆ ਜੋਬ ਜਾਂ ਕੋਈ ਵਧੀਆ ਬਿਜ਼ਨਸ ਕਰਦਾ ਹੋਵੇ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 7743000659। ਇਹ ਸਨ ਅੱਜ ਦੇ ਸਾਡੇ ਰਿਸ਼ਤੇ। ਜੇ ਇਹਨਾਂ ਰਿਸ਼ਤਿਆਂ ਵਿੱਚੋਂ ਕੋਈ ਵੀ ਰਿਸ਼ਤਾ ਤੁਹਾਡੇ ਆਪਣੀ ਪ੍ਰੋਫਾਈਲ ਦੇ ਨਾਲ ਮੈਚ ਕਰਦਾ ਹੈ, ਤਾਂ ਤੁਸੀਂ ਫੈਮਿਲੀ ਨੂੰ ਫੋਨ ਕਰਕੇ ਰਿਸ਼ਤੇ ਬਾਰੇ ਗੱਲਬਾਤ ਸ਼ੁਰੂ ਕਰ ਸਕਦੇ ਹੋ। ਰਿਸ਼ਤਾ ਕਰਨ ਤੋਂ ਪਹਿਲਾਂ ਰਿਸ਼ਤੇ ਬਾਰੇ ਜਾਂਚ ਪੜਤਾਲ ਕਰਕੇ ਹੀ ਰਿਸ਼ਤਾ ਕਰਿਆ ਕਰੋ। ਸਾਡੀ ਵੀਡੀਓ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।